ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ। I hope ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਾਰਿਸ ਬਰਾੜ। ਅੱਜ ਦਿਖਾਉਂਦੇ ਆ ਤੁਹਾਨੂੰ ਪੰਪ ਬੰਦ। ਜੁੜੇ ਰਹੋ ਸਾਡੇ ਆਪਣੇ ਚੈਨਲ ਤੁਹਾਡਾ ਵਾਰਿਸ ਬਰਾੜ। ਆ ਵੇਖੋ ਬਈ, ਪੰਪ ਬੰਦ ਆ, ਕਿੰਨੀ ਭੀੜ ਹੋਈ ਪਈ ਜ਼ਿਆਦੇ। ਆ ਵੀ ਤੇਲ ਪਾਉਣਾ ਬਈ, ਤੇਲ ਪਾਉਣਾ ਆ। ਕੀ ਚੱਕਰ ਪੈ ਗਿਆ ਬਈ?
ਪੰਪ ਬੰਦ ਹੋ ਜਾਣੇ ਆ।
ਪੰਪ ਬੰਦ ਹੋਣੇ ਹੀ ਆ। ਆ ਖੋਟਾ ਹੀ ਬਈ ਤੇਲ ਪਾਉਣਾ ਆ। ਬੋਤਲਾਂ 'ਚ ਨਹੀਂ ਬਈ ਪਾਉਂਦੇ ਉਹ।
ਮੈਂ ਤਾਂ ਉਹਦੇ ਚ ਮੈਂ ਤਾਂ ਸਪਰੇਅ ਕਰਨੀ ਆ ਭਰਾਵਾ।
ਕਾਹਦੇ 'ਚ ਪਾਉਣਾ ਆ? ਕਾਹਦੇ 'ਚ, ਭੂੰਡੀ ਪਾਉਣਾ?
ਹੋਰ।
ਬੋਤਲ 'ਚ ਪਾਉਂਦੇ ਹੀ ਨਹੀਂ ਇਹ। ਆ ਦੇਖੋ ਬਈ ਕਿੰਨੀ ਭੀੜ ਲੱਗੀ ਪਈ ਆ, ਬੋਤਲ 'ਚ ਪਾਉਂਦੇ ਨਹੀਂ ਬਾਈ। ਗੱਡੀ ਤੇ ਗੱਡੀ ਖਿੱਚੀ ਜਾਂਦੀ ਬਾਈ। ਇਹ ਮੋਦੀ ਦੇ ਚੱਕਰ ਆ ਸਾਰੇ ਬਾਈ। ਯਾਰ ਇੱਧਰ ਹੀ 5-7 ਦਿਨ ਪੰਪ ਬੰਦ ਰਿਹਾ ਤੇ ਕੀ ਬਣੂ ਲੋਕਾਂ ਦਾ ਯਾਰ। ਲੋਕ ਵੀ ਲੜਦੇ ਆ ਆਪਸ ਵਿੱਚ ਵੀ ਉਹਦਾ ਮੈਂ ਪਾਉਣਾ, ਉਹਦਾ ਮੈਂ ਪਾਉਣਾ। ਜੇ 5-4 ਦਿਨ ਬੰਦ ਰਿਹਾ। ਦੇਖੋ ਬਈ ਲੋਕਾਂ ਦੇ ਹਾਲਾਤ, ਪੰਪ ਵਾਲੇ ਵੀ ਭੂਸਰੇ ਪਏ ਆ ਵੀ ਕਿਹਨੂੰ ਪਾਈਏ, ਕਿਹਨੂੰ ਤੇਲ ਨਾ ਪਾਈਏ। ਹਰੇਕ ਪੰਪ ਤੇ ਭੀੜ ਆ ਬਾਈ, ਆਹ ਦੇਖੋ। ਲੋਕ ਬਾਈ ਪੀਪੀਆਂ ਚੱਕੀ ਫਿਰਦੇ ਵੀ ਉਹਨੇ ਫੁੱਲ ਕਰਾ ਦਿਆ। ਵੇਖੋ ਪੀਪੀਆਂ, ਪੀਪੀਆਂ ਤੇ ਪੀਪੀਆਂ 'ਚ ਪਾਉਂਦੇ ਨਹੀਂਗੇ, ਲੋਕਾਂ ਦਾ ਵੀ ਸਿਫਾਰਸ਼ ਵਾਲਿਆਂ ਨੂੰ ਪਾ ਦਿੰਦੇ ਆ ਇਹ। ਆਹ ਦੇਖੋ ਗੱਡੀਆਂ ਦਾ ਜਾਮ ਬਾਈ ਕਿੱਥੋਂ ਤੱਕ ਲੱਗ ਗਿਆ ਤੇਲ ਦੀ ਕਮੀ ਹੋਣ ਕਰਕੇ। ਆਹ ਹੈਗਾ ਬਾਈ। ਦੇਖੋ ਕਿੰਨਾ ਕਾਫਲਾ ਲੋਕਾਂ ਦਾ ਬਾਈ। ਲੋਕਾਂ ਨੂੰ ਐਂ ਆ ਵੀ ਜਲਦੀ ਜਲਦੀ ਟੈਂਕੀਆਂ ਫੁੱਲ ਕਰਾ ਦਈਏ, ਕਿਤੇ ਡੀਜ਼ਲ ਹੀ ਨਾ ਮੁੱਕ ਜੇ। ਡੀਜ਼ਲ ਨਹੀਂ ਮੁੱਕਦਾ ਜੀ। ਤੇ 4 ਦਿਨ ਇਹ ਹਾਲਾਤ ਰਹੇ ਵੀ ਬੱਸਾਂ ਵੀ ਬੰਦ ਹੋ ਜਾਣਗੀਆਂ। ਇਹ ਬੱਸਾਂ ਦਾ ਥੋੜਾ ਮੋਟਾ ਹੈਗਾ, ਜੇ 4-5 ਦਿਨ ਇਹੀ ਹਾਲਾਤ ਰਹੇ ਤੇ ਬੱਸਾਂ ਦਾ ਵੀ ਬੰਦ ਹੋ ਜਾਣਾ ਬਾਈ ਤੇਲ। ਉਹ ਦੇਖੋ ਗੱਡੀਆਂ ਦਾ ਕਾਫਲਾ ਕਿੱਥੋਂ ਤੱਕ ਪੰਪ ਤੇ ਭੀੜਾਂ ਲੱਗ ਗਈਆਂ ਬਾਈ। ਕਿਉਂਕਿ ਡੀਜ਼ਲ ਦੀ ਸਭ ਨੂੰ ਜ਼ਰੂਰਤ ਆ, ਗੱਡੀਆਂ ਨੂੰ, ਸਾਰੇ ਕਾਸੇ ਨੂੰ, ਫੇਰ ਹੀ ਮਸ਼ੀਨਰੀ ਚੱਲੂਗੀ, ਨਹੀਂ ਤਾਂ ਕੰਮ ਠੱਪ ਹੋ ਜਾਣਾ।
ਤੇ ਮੋਦੀ ਨੂੰ ਜਿਹੜੇ ਕਾਨੂੰਨ ਉਹ ਵਾਪਸ ਲੈਣੇ ਚਾਹੀਦੇ ਆ। ਡਰਾਈਵਰ ਵੀਰਾਂ ਦੀ ਬਾਈ ਮੰਗ ਪੂਰੀ ਕਰਨੀ ਚਾਹੀਦੀ ਆ। ਜੇ ਤੁਸੀਂ ਇਹਦੇ ਵਿੱਚ ਆਪਾਂ ਦੂਸਰੇ ਪੰਪ ਤੇ ਆ ਗਏ, ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਲਾਈਨਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਦੇ ਵਿੱਚ ਗਿਣਤੀਆਂ। ਦੇਖੋ ਲੋਕਾਂ ਨੂੰ ਆਏਂ ਆ ਵੀ ਕਿਤੇ ਤੇਲ ਨਾ ਮੁੱਕ ਜੇ, ਵੀ ਟੈਂਕੀਆਂ ਫੁੱਲ ਕਰਾ ਲਈਏ। ਆਹ ਦੇਖੋ ਕਿੱਡੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ। ਦੇਖ ਸਕਦੇ ਹੋ ਸੜਕ ਤੇ ਜਾਮ ਲੱਗ ਚੁੱਕਿਆ ਹੈ ਪੰਪ ਤੇ। ਪੰਪ ਤੇ ਵੀ ਬਹੁਤ ਜ਼ਿਆਦਾ ਕਾਫਲਾ ਵੱਡਾ ਹੈ। ਲੋਕ ਬਈ ਬੋਤਲਾਂ ਚੱਕੀ ਫਿਰਦੇ ਹੱਥਾਂ 'ਚ। ਉਹ ਪੰਪ ਦੇ ਵਿੱਚ ਵੀਰ ਉਹ ਲੋਕਾਂ ਦਾ ਕਾਫਲਾ ਹੀ ਕਿੰਨਾ, ਲੋਕ ਹੈਣਗੇ ਸਾਰੇ। ਗੱਡੀਆਂ ਦਾ ਕਾਫਲਾ ਜੀ। ਦੂਸਰੇ ਪੰਪ ਤੇ ਉਹ ਲਾਈਨ ਲੱਗੀ ਵੀ ਬੋਤਲਾਂ ਦੀ।
ਅੱਜ ਨਹੀਂ ਸੁਣਦਾ ਇਹ, ਅੱਗੇ ਵੀ ਅੰਦਰ ਵੜਿਆ ਰਹਿੰਦਾ, ਅੱਜ ਲੋਟ ਆਇਆ ਸਾਰਿਆਂ ਦੇ।
ਬੋਤਲਾਂ ਚੱਕੀ ਫਿਰਦੇ ਲੋਕ।
ਘੇਰ ਲਿਆ ਸਾਰਿਆਂ ਨੇ ਤੈਨੂੰ।
ਕਰ ਲਈਏ ਇਕੱਠਾ। ਬਹੁਤ ਜ਼ਿਆਦਾ ਭੀੜ ਆ। ਆਹ ਵੇਖ ਲਓ ਲੋਕ ਬਈ ਪੀਪੀਆਂ ਚੱਕੀ ਫਿਰਦੇ ਆ, ਪੰਪ ਵਾਲਿਆਂ ਨੂੰ ਵੀ ਸਾਹ ਨਹੀਂ ਆਉਂਦਾ। ਚੱਕ ਦੇ ਫੱਟੇ, ਸਿਫਾਰਸ਼ਾਂ ਵੀ ਚੱਲਦੀਆਂ ਬਈ। ਇਹ ਭੁੰਡੀਆਂ ਭੁੰਡੀਆਂ ਜੀ। ਪੰਪ ਵਾਲੇ ਵੀ ਹੱਥ ਦੇ ਪਏ ਆ ਬਈ।